ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਾਈ ਰੂਪਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਜੀ ਤੇ ਫੂਲ ਤਹਿਸੀਲ ਦਾ ਪਿੰਡ ਹੈ ਜੀ। ਦੋ ਤੁਹਾਨੂੰ ਪੂਰੀਆਂ ਟੌਪ ਦੀਆਂ ਬਹਿੜਾਂ ਦਿਖਾ ਦਾਂਗੇ, ਇੱਕ ਦਿਖਾ ਦਾਂਗੇ ਪਿਓਰ ਐਚਐਫ ਤੇ ਇੱਕ ਦਿਖਾ ਦਾਂਗੇ ਪਿਓਰ ਜਰਸੀ ਤੇ ਇੱਕ ਦਿਖਾ ਦਾਂਗੇ ਐਚਐਫ ਬੱਛੀ ਪਾਲਕ। ਗੱਲਬਾਤ ਬਾਈ ਨਾਲ ਕਰਾਵਾਂਗੇ ਕਦੋਂ ਸੂਈ ਆ ਜਾਂ ਕਦੋਂ ਸੂਊਗੀ। ਆਜੋ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ ਨੰਬਰ 84277 ਵੀਰ, 16277 ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ। 16277।
ਹਾਂਜੀ।
ਪਿੰਡ ਆਪਣਾ ਜੀ?
ਪਿੰਡ ਭਾਈ ਰੂਪਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਲਾਗੇ ਸਲਾਦਪੁਰਾ ਜੀ, ਇਧਰੋਂ ਸੇਲਪੁਰਾ ਗੁੰਮਟੀ ਜੀ।
ਜ਼ਿਲ੍ਹਾ ਜੀ? ਤਹਿਸੀਲ ਰਾਮਪੁਰਾ ਫੂਲ, ਭਾਈ ਭਗਤਾ ਵੀ ਆਪਣੇ ਨਜ਼ਦੀਕ ਆ ਤੇ ਇਧਰੋਂ ਰਾਮਪੁਰਾ ਜਿਹੜੀ ਪਸ਼ੂ ਮੰਡੀ ਲੱਗਦੀ ਆ ਮਸ਼ਹੂਰ, ਉਹ ਵੀ ਆਪਣੇ ਨੇੜੇ ਆ ਜੀ।
ਹਾਂਜੀ ਹਾਂਜੀ ਬਾਈ।
ਓਕੇ, ਤੇ ਅੱਜ ਆਪਣਾ ਵਪਾਰ ਦਾ ਕੰਮ ਆ ਵੀਰੇ?
ਹਾਂਜੀ ਹਾਂਜੀ ਵੀਰੇ, ਵਪਾਰ।
ਨਵਾਂ ਚਲਾਇਆ ਹੈ ਨਾ?
ਹਾਂਜੀ ਹਾਂਜੀ, ਨਵਾਂ।
ਓਕੇ, ਬਿਲਕੁਲ ਨਵਾਂ ਚਲਾਇਆ ਤੇ ਪਸ਼ੂ ਲਿਆਂਦੇ ਟੌਪ ਦੇ।
ਹਾਂਜੀ ਹਾਂਜੀ।
ਤੇ ਅੱਜ ਫਿਰ ਤਿੰਨ ਦਿਖਾ ਦੇਣਗੇ?
ਹਾਂਜੀ ਹਾਂਜੀ, ਤਿੰਨ ਹੈਗਾ ਬਾਈ।
ਤਿੰਨ, ਇੱਕ ਪਾਲਕ ਵੱਛੀ ਤੇ ਇੱਕ ਜਰਸੀ ਸੂਣ ਵਾਲੀ।
ਇੱਕ ਸੂਣ ਵਾਲੀ ਜਰਸੀ। ਹਾਂਜੀ।
ਐਚਐਫ ਤੋਂ ਸ਼ੁਰੂ ਕਰ ਲਿਆ ਜਾ ਇਧਰਲੇ ਪਾਸੇ।
ਹਾਂਜੀ ਹਾਂਜੀ।
ਕਦੋਂ ਸੂਈ ਹੈ ਜੀ?
ਇਹ ਵੀਰ ਕੱਲ ਸੂਈ ਆ ਦੁਪਹਿਰ 3 ਵਜੇ, ਜੇਰ ਪੈ ਗਈ ਸ਼ਾਮ ਨੂੰ।
ਕੱਦ ਕੱਦ ਕਾਠ ਦੱਸਣ ਦੀ ਲੋੜ ਨਹੀਂ, ਫੁੱਲ ਤੇ ਵੱਡੇ ਸਾਈਜ਼ ਦੀ ਆ ਗਈ ਹੈ ਨਾ?
ਹਾਂਜੀ ਹਾਂਜੀ ਵੀਰੇ।
ਤੇ ਜੇਰ ਇਹਦੀ ਆ ਪਈ ਆ ਕੰਪਲੀਟ?
ਹਾਂਜੀ ਹਾਂਜੀ।
ਕਿੰਨਾ ਕੁ ਬੋਲਾ ਕੱਢਿਆ ਬਾਈ?
ਬੋਲਾ ਕੱਢਤਾ ਵੀਰੇ 5-6 ਕਿਲੋ।
5-6 ਕਿਲੋ।
ਹਾਂਜੀ।
ਕਿੰਨੇ ਕੁ ਦੁੱਧ ਦੀ ਉਮੀਦ ਲਾ ਸਕਦੇ, ਕਿਹੜਾ ਸੂਆ?
ਦੁੱਧ ਮਾਲਕਾਂ ਨੇ 30 ਲੀਟਰ ਦੱਸਿਆ ਜੀ ਪਹਿਲੇ ਸੂਏ।
30 ਲੀਟਰ। ਜਿਹੜੀ ਇਹਦੀ ਲੇਵੇ ਦੀ ਦੇਖਾ, ਜਿਹੜੀ ਇਹਦੀ ਬਰੀਡ ਆ, ਉਹ ਦੱਸਦੀ ਆ ਹਨਾ ਵੀ ਮੈਂ ਦੁੱਧ ਇੰਨਾ ਕੱਢ।
ਬਲੂਡ ਦੀ ਆ ਵੀਰੇ ਆਪ ਇਹ।
ਕਿਵੇਂ ਵੀਰੇ?
ਬਲੂਡ ਦੀ ਆਪ ਇਹ।
ਬਲੂਡ ਦੀ ਆ। ਬੱਚਾ ਕਿਹੜਾ ਸੀ ਭਰਾ ਵੈਸੇ?
ਬੱਚਾ ਇਹਦੇ ਡੈਨਮਾ ਅਰਮਾਂਡਾ ਦਾ ਸੀਗਾ ਮੇਲ ਨਿਕਲ ਆਇਆ ਜੀ।
ਹਰਵਾਂਡਾ ਦਾ। ਤੇ ਦੇ ਬੱਚਾ ਗਈ। ਓਕੇ, ਖੋਲੋ ਜਿਹਦਾ ਤੋਰਾ ਕਰਾਈ ਚੈੱਕ। ਧਾਰਾਂ ਧੁਰਾਂ ਦੀ ਓਕੇ ਆ ਬਾਈ?
ਹਾਂਜੀ ਹਾਂਜੀ, ਓਕੇ ਜੀ।
ਓਕੇ, ਧਾਰਾਂ ਧੁਰਾਂ ਦੀ ਇੱਕ ਨੰਬਰ। ਬਾਕੀ ਦੀ ਗੱਲ ਚੰਗੀ ਜਿਹਦੇ ਵੀ ਘਰੇ ਜਾ ਵੜੀ, ਚੰਗੀ ਇਹਨੇ ਬਰੀਡ ਤਿਆਰ ਕਰਨੀ ਹੈਗੀ।
ਆਇਆ ਪੁੱਤ।
ਆਹ ਦੇਖੋ ਜੀ, ਥਣ ਭਾਂਡੇ ਦੀ ਸਾਫ ਆ ਪੂਰੀ। ਹੁਣ ਬੌਲਾ ਕਿੰਨਾ ਕੁ ਹੋਊ ਬਾਈ ਫਿਰ?
ਬੋਲਾ ਬਾਈ ਇਹ ਸਮਾਂ ਕੱਲ ਹੀ ਸੂਈ ਆ ਹੁਣ।
ਹਾਂ, ਉਹ ਲੇਵਾ ਦੱਸੀ ਜਾਂਦਾ ਇਹਦਾ।
ਹਾਂਜੀ ਹਾਂਜੀ।
ਓਕੇ।
ਬਾਕੀ ਸਵੇਰੇ ਥੋੜਾ ਜਿਹਾ ਕੱਢਿਆ ਬੋਲਾ 5-6 ਕਿਲੋ ਜੀ।
ਓਕੇ।
ਖਾਲੀ ਕਰੀ ਵੇ ਜੀ।
ਓਕੇ ਜੀ, ਆਹ ਦੇਖੋ ਜੀ, ਮੋੜ ਲਿਆ ਫਿਰ। ਕੁਆਲਿਟੀ ਦੇ ਵਿੱਚ ਭੋਰਾ ਵੀ ਘਾਟ ਨਹੀਂ ਇਹਦੇ ਚ, ਚੰਗੀ ਕੁਆਲਿਟੀ ਦੀ ਵੈੜ ਆ ਗਈ ਤੇ ਚੰਗੇ ਇਹਨੇ ਦੁੱਧ ਪਿਆ ਜਾਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਦੁੱਧ ਨਾ ਪਿਆਵੇ। ਆਹ ਦੇਖੋ ਜੀ, ਬੰਨ ਲਓ ਵੀਰੇ, ਕਰੋ ਚੈੱਕ। ਓਕੇ, ਆਇਓ ਜੀ, ਧਾਰਾ ਮਾਰ ਕੇ ਲੈ ਕੇ ਜਾਓ, ਬਾਈ ਦਾ ਕਹਿਣਾ ਗਾ। ਤੇ ਥੱਲੇ ਫਿਰ ਬਾਈ ਓਕੇ ਜਮਾ
ਹਾਂਜੀ ਹਾਂਜੀ ਤਸੱਲੀ ਕਰਕੇ ਲੈ ਕੇ ਜਾਵੇ ਆਪਦੀ, ਥਣਾਂ ਦੀ ਓਕੇ ਆ ਗਈ, ਗਰੰਟੀ ਆਪਣੀ।
ਰੇਟ ਦੱਸਿਓ ਜੀ ਇਹਦਾ।
ਰੇਟ ਮੁੱਲ ਵੀਰੇ ਇਹਦਾ 1.10 ਆ ਜੀ।
ਮਾਨਤਾਨ ਹੋ ਜੂ।
ਮਾਨਤਾਨ ਫੁੱਲ ਕਰ ਦੇਂਗੇ ਵੀਰੇ।
ਓਕੇ, ਤੇ ਜਿਹੜੀ ਜਰਸੀ ਦੇਖੀ ਨੇ ਪੰਜਾਬ ਵਾਲੀ, ਚੰਗੇ ਆਕਾਰ ਦੀ ਤੇ ਚੰਗੇ ਸਾਈਜ਼ ਦੀ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਬਾਕੀ ਆ ਬਾਈ?
ਦੇਣਾ ਜੀ ਸਮਾਂ ਜੀ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ 3 ਤੋਂ 4 ਦਿਨ ਸਮਾਂ ਬਾਕੀ ਆ ਜੀ ਵੀਰੇ।
ਤੇ ਕਿਹੜਾ ਸੂਆ ਵੀਰੇ?
ਦੂਜਾ ਸੂਆ ਵੀਰੇ।
ਕਿੰਨਾ ਕੁ ਦੁੱਧ ਕੱਢਿਆ ਵਾ?
ਪਹਿਲੇ ਸੂਏ ਦਾ ਮਾਲਕ 25 ਲੀਟਰ ਕਹਿ ਕੇ।
ਖੋਲੋ ਜਿੰਨ ਤੋਰਾ ਕਰਾ ਕੇ ਚੈੱਕ। ਸੀਲ ਸੰਡੀ ਆ ਬਾਈ?
ਹਾਂਜੀ ਹਾਂਜੀ, ਪੂਰੀ।
ਓਕੇ, ਆ ਜਾਓ, ਠੀਕ ਆ ਵੀਰੇ।
ਪੂਰੀ ਸੀਲ ਠੰਡੀ, ਚੰਗੀ ਪੰਜਾਬ ਵਾਲੀ ਜਰਸੀ ਆ ਗਈ ਜੀ। ਤੇ ਬਾਕੀ ਤੁਸੀਂ ਤਸੱਲੀ ਆਪਦੀ ਆਪ ਕਰਨੀ ਆ। ਦੇਖੋ, ਫੇਸ ਕਰੋ ਚੈੱਕ, ਵਜਨ ਤੇ ਕੱਦ ਪੂਰਾ, ਪੰਜਾਬ ਵਾਲੀ ਜਰਸੀ ਜਿਹਨੂੰ ਕਹਿੰਦੇ ਉਹੀ ਆ। ਆ ਦੇਖੋ ਜੀ, ਕੁਆਲਿਟੀ ਚੰਗੀ।
ਹਜੇ ਤਾਂ ਬੁੱਟੇ ਵੀਰੇ ਪਿੱਛੇ ਤੋਂ ਖਾਲੀ ਪਈ ਆ।
ਇਹਨੇ ਤਾਂ ਭਰਨਾ ਬਹੁਤ।
ਜਦੋਂ ਤਿਆਰੀ ਤੇ ਆ ਗਈ ਉਦੋਂ ਤੋਂ ਤੁਰਿਆ ਨਹੀਂ ਜਾਣਾ ਵੀਰੇ।
ਮੋਲ ਤੁਰਿਆ ਨਹੀਂ, ਸਹੀ ਗੱਲ। ਆ ਜਾਓ ਜੀ। ਬਾਕੀ ਤਾਂ ਜਿਵੇਂ ਦੀ ਤੁਹਾਨੂੰ ਇੱਥੇ ਦਿਖਾਈ ਜੋ ਉਵੇਂ ਦੀ ਆ ਕੇ ਨਿਕਲੂਗੀ, ਐ ਨਹੀਂ ਵੀ ਕੋਈ ਵੱਡੀ ਛੋਟੀ ਦਿਖਾ ਦੇਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਥਣ ਹਵਾਨਾ ਹੁਣ ਵੀ ਚੰਗਾ। ਕਿੰਨਾ ਕੁ ਦੁੱਧ ਦੇ ਦੂ ਐਤਕੀ ਫਿਰ?
ਦੁੱਧ ਬਾਈ ਜੀ ਦੇਣਾ ਚਾਹੀਦਾ 27 28 ਲੀਟਰ ਇਸ ਵਕਤ।
ਆਰਾਮ ਨਾਲ ਹਨਾ।
ਹਾਂਜੀ ਹਾਂਜੀ ਵੀਰੇ।
ਚੰਗਾ। ਤੇ ਵੀਰੇ ਇਹਦੀ ਡਿਮਾਂਡ
ਇਹਦੀ ਡਿਮਾਂਡ ਕੋਈ ਗੱਲ ਨਹੀਂ, ਫੋਨ ਤੇ ਕਰ ਲਾਂਗੇ ਮੁੱਲ ਵੀਰੇ।
ਜਾਇਜ਼ ਹੋਊਗੀ?
ਹਾਂਜੀ ਹਾਂਜੀ, ਜਾਇਜ਼ ਵੀਰੇ।
ਓਕੇ ਆ ਜਮਾਂ ਜੀ। ਆ ਦੇਖੋ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਕੁਆਲਿਟੀ ਪੂਰੀ ਚੰਗੀ ਦੀ ਆ। ਜਰੂਰ ਬਾਈ ਨਾ ਕਰਿਓ। ਸੋ ਲਾਸਟ ਵਾਲੀ ਵੀਰੇ,
ਲਾਸਟ ਵਾਲੀ ਦੰਦੋਂ ਖੀਰੀ, 13 ਮਹੀਨਿਆਂ ਦਾ ਬੱਚਾ ਬਾਈ ਜੀ।
13 ਮਹੀਨੇ ਦਾ ਬੱਚਾ ਆ ਗਿਆ ਤੇ ਦੰਦੋਂ ਖੀਰੀ।
ਹਾਂਜੀ ਹਾਂਜੀ।
ਡਿਮਾਂਡ ਕੀ ਆ ਗਈ ਬਾਈ ਇਹਦੀ?
ਡਿਮਾਂਡ ਬਾਈ ਜੀ 25,000 ਰੁਪਏ ਕਰਦੇ ਆ, ਮਾਨਤਾਨ ਹੋ ਜੂ, 20,000 ਰੁਪਏ ਦੇ ਦਿਆਂਗੇ ਜੀ, ਛੱਡ ਦਿਆਂਗੇ 20,000।
ਮਾਨਤਾਨ ਹੋ ਜਾਊਗਾ। ਤੇ ਥਣ ਜਾ ਰਹੀ ਆ?
ਥਣ ਚਾਰ ਆ, ਕੋਈ ਫੋੜ ਛਾਂਗ ਨਹੀਂ ਵੀਰੇ।
ਓਕੇ ਜੀ। ਆ ਦੇਖੋ, ਤੇ AI ਦੇ ਜਮਾ ਕਾਬਲ ਆ ਨਾ ਬੱਚੀ।
ਹਾਂਜੀ ਹਾਂਜੀ ਹਾਂਜੀ।
ਲਿਆਓ ਜੀ ਇਹਨੂੰ ਤੋਰੋ। 20,000 ਚ ਜਮਾ ਜਾਇਜ਼ ਰੇਟ ਆ। ਥਣ ਚਾਰ ਹੀ ਆ, ਚੰਗੀ ਝੋਲੀ ਦੇ ਨੂੰ ਤਿਆਰ ਹੋਣਾ। ਤੇ ਜਰਸੀ ਦੇ ਵਿੱਚ ਐਚਐਫ ਦਾ ਥੋੜਾ ਜਿਹਾ ਹੈਗਾ ਹਨਾ।
ਹਾਂਜੀ ਹਾਂਜੀ, ਜਰਸੀ ਦਾ ਕ੍ਰਾਸ, ਫੇਸ ਫੂਸ ਬਹੁਤ ਸੋਹਣਾ ਬਾਈ, ਦੇਖੋ ਬਾਈ।
ਹਾਂ, ਫੇਸ ਫੂਸ ਬੜਾ ਚੰਗਾ ਯਾਰ। ਆ ਦੇਖੋ, ਬਾਕੀ ਚੰਗੀ ਬੱਚੀ। ਓਕੇ ਜੀ। ਲੈ ਚੱਲ ਵੀਰੇ, ਕੋਈ ਨਹੀਂ ਜੀ।
ਦੰਦ ਦਿਖਾ ਦਿੰਨੇ ਜੀ, ਬੱਚੇ ਹੀ ਹੈ ਜੀ।
ਹਾਂ, ਸੀਲ ਜਮਾ ਵੀਰੇ, ਜਮਾ ਖੀਰੀ ਦੇਖ ਲਈ ਮੈਂ, ਜਮਾ ਰੀਝ ਨਾਲ ਆ ਜੀ, ਗਰੰਟੀ ਹੈ ਖੀਰੀ ਦੀ।
ਹਾਂਜੀ ਹਾਂਜੀ।
ਆ ਦੇਖੋ ਜੀ, ਥੋੜਾ ਤਾਰਾ ਇੱਕ ਨੰਬਰ ਮੋੜ ਲਿਆ ਬਸ ਬਈ। ਤੇ 20,000 ਦੇ ਵਿੱਚ ਮਿਲ ਜਾਣੀ ਆ।
ਹਾਂਜੀ ਹਾਂਜੀ, 20,000 ਰੁਪਏ ਚ ਵੀਰੇ।
ਨਾਗਸੀ ਭਰਾ ਕੋਲੇ ਤਿੰਨ ਤਿੰਨੇ ਦਿਖਾਤੇ, ਬਾਕੀ ਜਰਸੀ ਦਿਖਾਤੀ, ਚੰਗੀ ਐਚਐਫ ਦਿਖਾਤੀ, ਚੰਗੀ ਜਰਸੀ ਤੇ ਚੰਗਾ ਹੀ ਬੱਚਾ ਦਿਖਾਤਾ। ਨੰਬਰ ਬਾਈ ਫਿਰ ਬੋਲ ਦਿਓ।
ਨੰਬਰ ਬਾਈ 84277 ਜੀ, 16277 ਜੀ।
16277, ਪਿੰਡ ਆਪਣਾ ਆ ਗਿਆ ਭਾਈ ਰੂਪਾ, ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂਜੀ ਬਾਈ।
ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।